ਪੇਟ ਖਰਾਬ ਹੋਏ ਜਿਹਦਾ।
ਪਾਣੀ ਹੈ ਨਹੀਂ।
ਹਾਂ, ਪੇਟ ਹਾਂਜੀ, ਖਰਾਬ ਵੀ ਹੈ ਨਾ।
ਨਹੀਂ ਪਾਣੀ।
ਕਿਹੜੀ ਕੀ ਹੋਇਆ ਬਾਬੂ?
ਦਿਓ ਜੀ ਅੱਖਾਂ ਤੁਹਾਨੂੰ ਇੱਕ ਵਾਰ।
ਇਹ ਆਉਣਾ ਚਾਹੀਦਾ।
ਬੋਲੀਏ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਅੱਜ ਦੀ ਸੇਵਾ ਸ਼੍ਰੀ ਮਹਾਰਾਜ ਰਾਮ ਸੁੰਦਰ ਦਾਸ ਜੀ ਵੱਲੋਂ ਕਰਵਾਈ ਗਈ ਹੈ। ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਲਗਾਤਾਰ ਮਹਾਰਾਜ ਜੀ ਵੱਲੋਂ ਹੜ੍ਹ ਪੀੜਿਤ ਦੇ ਜਿੰਨੇ ਵੀ ਇਲਾਕੇ ਆ, ਉੱਥੇ ਹਰੇ ਚਾਰੇ ਦੀ ਸੇਵਾ, ਲੰਗਰ ਪਾਣੀ ਦੀ ਸੇਵਾ, ਦਵਾਈਆਂ ਦੀ ਸੇਵਾ ਲਗਾਤਾਰ ਅਟੁੱਟ ਵਰਤ ਰਹੀ ਹੈ। ਅਸੀਂ ਸਾਰੇ ਜਿਹੜੇ ਜਿੰਨੇ ਵੀ ਲੋਕ ਹੈ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਵੀ ਲੰਗਰ ਲੰਗਰ ਲਗਾਓ, ਹੜ੍ਹ ਪੀੜਤਾਂ ਦਾ ਸਾਥ ਦੇਵੋ ਤੇ ਦਵਾਈਆਂ ਦਾ ਵੀ ਪ੍ਰਬੰਧ ਕਰੋ। ਬੋਲੀਏ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਅੱਜ ਦੀ ਸੇਵਾ ਬਹਿਲੋਲਪੁਰ, ਕੋਠਾ, ਘੁੰਮਣ, ਹਵੇਲੀ ਕਲਾਂ, ਟਾਹਲੀ ਸਾਹਿਬ, ਖੋਦੇ, ਮੈਗਾ ਤੇ ਜਿਹੜਾ ਲਾਸਟ ਅਸੀਂ ਕੱਢ ਕੇ ਆਏ ਆ ਧਰਮਕੋਟ। ਜਿੰਨੇ ਵੀ ਹੜ੍ਹ ਪੀੜਿਤ ਇਲਾਕੇ ਆ, ਸਾਰਿਆਂ ਤੇ ਅਸੀਂ ਬਾਰ-ਬਾਰ ਅਮ, ਜਾ ਰਹੇ ਆ ਸੇਵਾ ਦੇ ਲਈ। ਜੈ ਸ਼੍ਰੀ ਬਾਬਾ ਲਾਲ ਜੀ।